ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਤੁਸੀਂ ਆਪਣੇ ਚੈਨਲ ਤੇ ਦੇਖਦੇ ਹੁੰਦੇ ਹੋ ਜੀ, ਆਪਾਂ ਪਹਿਲਾਂ ਵੀ ਇਹਨਾਂ ਸਬਜ਼ੀਆਂ ਬਾਰੇ ਵੀ ਮਤਲਬ ਵੀਡੀਓ ਪਾਉਂਦੇ ਆ ਜਾਣਕਾਰੀ ਵਾਲੀ, ਤੇ ਜਿਹਦੇ ਵਿੱਚ ਆਪਾਂ ਦੱਸਦੇ ਹਾਂ ਵੀ ਜੇਕਰ ਕੋਈ ਸਬਜ਼ੀਆਂ ਤੇ ਕਮੀ ਹੋਏ ਤਾਂ ਉਹਦਾ ਇਲਾਜ ਵੀ ਦੱਸਦੇ ਹਾਂ ਤੇ ਆਪਾਂ ਵਧੀਆ ਵਧੀਆ ਫਾਰਮੂਲੇ ਵੀ ਦੱਸਦੇ ਹਾਂ। ਤੇ ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਤਾਂ ਉਹਨਾਂ ਵੀਡੀਓ ਦੇ ਥੱਲੇ ਆਪਣੇ ਦਰਸ਼ਕਾਂ ਦੇ ਬਹੁਤ ਹੀ ਜ਼ਿਆਦਾ ਕਮੈਂਟ ਆਏ ਹੋਏ ਨੇ ਵੀ ਜਿਹੜੀ ਦਰਸ਼ਕਾਂ ਨੂੰ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਮੱਸਿਆ ਆਉਂਦੀ ਹੈ। ਤੇ ਇਸ ਕਰਕੇ ਆਪਾਂ ਸੋਚਿਆ ਵੀ ਆਪਾਂ ਇਹ ਵੀਡੀਓ ਬਣਾ ਕੇ ਤੇ ਉਹਨਾਂ ਦੀ ਜਿਹੜੀ ਸਮੱਸਿਆ ਹੈ ਤੇ ਉਹਦਾ ਹੱਲ ਕਰਾਂਗੇ। ਤੇ ਜਿਹੜੀ ਉਹ ਆਪਣੇ ਮਤਲਬ ਵੀਡੀਓ ਦੇ ਥੱਲੇ ਆਪਣੇ ਦਰਸ਼ਕਾਂ ਦੇ ਕਮੈਂਟ ਆ ਰਹੇ ਨੇ ਜੀ, ਉਹ ਕਮੈਂਟ ਸਭ ਤੋਂ ਜ਼ਿਆਦਾ ਇਹ ਆ ਰਹੇ ਸੀ ਵੀ ਜਿਹੜੀ ਮਤਲਬ ਆਪਣੀ ਇਹ ਵੇਲਾਂ ਵਾਲੀ ਸਬਜ਼ੀ ਹੁੰਦੀ ਹੈ, ਚਾਹੇ ਮਤਲਬ ਇਹ ਕੱਦੂ ਹੋਣ, ਚਾਹੇ ਕਾਲੀ ਤੋਰੀ ਤੇ ਚਾਹੇ ਪੇਠਾ ਤੇ ਜਾਂ ਹੋਰ ਜਿਹੜੀ ਵੇਲਦਾਰ ਸਬਜ਼ੀ ਹੈ, ਵੀ ਉਹਨਾਂ ਦੇ ਉੱਪਰ ਜਿਹੜਾ ਫਲ ਲੱਗਦਾ ਹੈ, ਵੀ ਉਹ ਫਲ ਲੱਗ ਕੇ ਤਾਂ ਝੜ ਜਾਂਦਾ ਹੈ ਤੇ ਜਾਂ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਵੀ ਫੁੱਲ ਨੇ ਜਿਹੜੇ ਉਹ ਪਹਿਲਾਂ ਹੀ ਸੁੱਕ ਜਾਂਦੇ ਨੇ। ਤੇ ਇਸ ਕਰਕੇ ਆਪਣੇ ਦਰਸ਼ਕ ਨੇ ਜਿਹੜੇ ਉਹ ਵਾਰ-ਵਾਰ ਕਮੈਂਟ ਕਰ ਰਹੇ ਸਨ ਤੇ ਇਸੇ ਕਰਕੇ ਜਿਹੜੀ ਅੱਜ ਦੀ ਵੀਡੀਓ ਹੈ ਆਪਾਂ ਬਣਾਉਣ ਲੱਗੇ ਹਾਂ। ਤੇ ਆਪਾਂ ਜਿਹੜੀਆਂ ਮਤਲਬ ਇਹ ਹੁੰਦੀਆਂ ਨੇ ਵੇਲਦਾਰ ਸਬਜ਼ੀਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਜਿਹੜੀ ਇਹ ਸਮੱਸਿਆ ਆਉਂਦੀ ਹੈ ਉਹਦਾ ਹੱਲ ਵੀ ਦੱਸਾਂਗੇ ਵੀ ਕਿਹੜੇ ਕਾਰਨ ਤੋਂ ਆਉਂਦੀ ਹੈ ਤੇ ਨਾਲੇ ਆਪਾਂ ਉਹਦਾ ਦੱਸਾਂਗੇ ਇਲਾਜ। ਤੇ ਅੱਜ ਆਪਾਂ ਤਿੰਨ ਤਰੀਕਿਆਂ ਦੇ ਨਾਲ ਇਹੋ ਜਿਹਾ ਇਲਾਜ ਦੱਸਾਂਗੇ ਵੀ ਜਿਹੜਾ ਮਤਲਬ ਇਹ ਜਿਹੜੇ ਤਰੀਕੇ ਨੇ ਇਹਨਾਂ ਦੇ ਨਾਲ ਜਿਹੜੀ ਆਪਣੀ ਸਬਜ਼ੀ ਹੈ ਵੀ ਇਹਦੇ ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ ਤੇ ਜਿਹੜਾ ਆਪਣੀ ਸਬਜ਼ੀ ਤੇ ਫਲ ਨਾ ਲੱਗਣਾ ਜਾਂ ਝੜਨਾ, ਇਹਦਾ ਹੱਲ ਵੀ ਬਹੁਤ ਵਧੀਆ ਤਰੀਕੇ ਨਿਕਲਦਾ ਹੈ। ਤੇ ਜਿਹੜੇ ਉਹ ਤਿੰਨ ਤਰੀਕੇ ਵਰਤਣੇ ਨੇ, ਉਹਦੇ ਲਈ ਜਿਹੜਾ ਆਪਾਂ ਨੂੰ ਸਮਾਨ ਚਾਹੀਦਾ ਹੈ, ਪਹਿਲਾਂ ਆਪਾਂ ਤੁਹਾਨੂੰ ਉਹ ਸਮਾਨ ਬਾਰੇ ਜਾਣਕਾਰੀ ਦਿੰਦੇ ਹਾਂ ਵੀ ਆਪਾਂ ਜਿਹੜਾ ਫਾਰਮੂਲਾ ਮਤਲਬ ਇਹ ਵਰਤਣੇ ਨੇ, ਉਹਦੇ ਲਈ ਆਪਾਂ ਨੂੰ ਸਮਾਨ ਕਿਹੜਾ ਕਿਹੜਾ ਚਾਹੀਦਾ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਚਾਹੀਦੀ ਹੈ ਜੀ, ਉਹ ਆਪਾਂ ਨੂੰ ਚਾਹੀਦਾ ਹੈ ਜੀ ਇਹ ਸ਼ਹਿਦ। ਤੇ ਇਸ ਕਰਕੇ ਇੱਕ ਇਹ ਸ਼ਹਿਦ ਲੈਣਾ ਹੈ ਜੀ। ਤੇ ਦੂਜੀ ਚੀਜ਼ ਹੈ ਜੀ ਜਿਹੜੀ, ਉਹ ਆਪਾਂ ਲੈਣੀ ਹੈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਬੱਚੇ ਪੇਂਟਿੰਗ ਕਰਦੇ ਨੇ ਤੇ ਬੱਚਿਆਂ ਕੋਲ ਇਹ ਪੇਂਟਿੰਗ ਕਰਨ ਵਾਲਾ ਛੋਟਾ ਬੁਰਸ਼ ਹੁੰਦਾ, ਸਭ ਤੋਂ ਛੋਟਾ ਬੁਰਸ਼। ਇੱਕ ਆਪਾਂ ਨੂੰ ਇਹਦੀ ਜ਼ਰੂਰਤ ਪੈਣੀ ਹੈ, ਇੱਕ ਆਪਾਂ ਨੂੰ ਇਹ ਲੈਣਾ ਪਊਗਾ। ਤੇ ਜਿਹੜੀ ਹੁਣ ਅਗਲੀ ਚੀਜ਼ ਹੈ ਜੀ, ਉਹ ਇਹ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਵੀ ਇਹ ਜਿਹੜਾ ਆਪਾਂ ਕੰਨਾਂ ਦੇ ਵਿੱਚ ਮਾਰਨ ਵਾਲੀ ਸਟਿੱਕ ਜਿਹੀ ਹੁੰਦੀ ਹੈ ਤੇ ਇਹਦੇ ਅੱਗੇ ਆ ਮਤਲਬ ਰੂੰ ਲੱਗਿਆ ਹੁੰਦਾ, ਰੂਈ ਕਹਿੰਦੇ ਆ ਜਿਹਨੂੰ ਆਪਾਂ, ਤੇ ਇੱਕ ਆਪਾਂ ਨੂੰ ਇਹਦੀ ਜ਼ਰੂਰਤ ਪੈਣੀ ਹੈ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਇਹਨਾਂ ਚੀਜ਼ਾਂ ਨੂੰ ਕਿਵੇਂ ਵਰਤਣਾ ਹੈ, ਉਹਦੇ ਬਾਰੇ ਆਪਾਂ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤੇ ਇੱਕ ਜਿਹੜੀ ਚੀਜ਼ ਹੈ ਜੀ, ਇਹ ਚੀਜ਼ ਹੈ ਜੀ ਆਪਾਂ ਘਰੇ ਕੀਤੀ ਹੈ ਜੀ ਖਾਦ ਤਿਆਰ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਕੰਪੋਸਟ ਖਾਦ ਤਿਆਰ ਕੀਤੀ ਹੈ ਜੀ ਦੇਸੀ, ਮਤਲਬ ਰੂੜੀ ਤੋਂ। ਤੇ ਇਹਦੇ ਬਾਰੇ ਵੀ ਆਪਾਂ ਜਾਣਕਾਰੀ ਦਿਆਂਗੇ ਵੀ ਇਹ ਜਿਹੜੀ ਖਾਦ ਹੈ ਵੀ ਆਪਾਂ ਕਿਵੇਂ ਤਿਆਰ ਕੀਤੀ ਹੈ ਤੇ ਨਾਲੇ ਇਹਦੇ ਪਾਉਣ ਨਾਲ ਆਪਾਂ ਨੂੰ ਇਹ ਸਬਜ਼ੀ ਤੇ ਆਪਣੀ ਤੇ ਕੀ ਕੀ ਫਾਇਦੇ ਹੁੰਦੇ ਨੇ। ਤੇ ਚਲੋ ਜੀ, ਫਿਰ ਦੇਰੀ ਨਾ ਕਰਦੇ ਹੋਏ ਆਪਾਂ ਇਹ ਕੱਲੀ ਕੱਲੀ ਚੀਜ਼ ਦਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਆਪਾਂ ਕਿਵੇਂ ਵਰਤਣਾ ਹੈ ਤੇ ਇਹਨਾਂ ਨੂੰ ਵਰਤ ਕੇ ਜਿਹੜੀਆਂ ਮਤਲਬ ਆਪਣੀਆਂ ਵੇਲਦਾਰ ਸਬਜ਼ੀਆਂ ਨੇ, ਆਪਾਂ ਇਹਨਾਂ ਤੋਂ ਪੂਰਾ ਫਲ ਲੈ ਸਕੀਏ ਤੇ ਪੂਰਾ ਲਾਹਾ ਲੈ ਸਕੀਏ, ਤੇ ਤਾਂ ਕਿ ਉਹ ਜਿਹੜੀ ਸਮੱਸਿਆ ਆਉਂਦੀ ਏ ਉਹ ਫਲ ਨਾ ਝੜੇ ਤੇ ਜਾਂ ਜਿਹੜਾ ਫਲ ਸੁੱਕਦਾ ਉਹ ਨਾ ਸੁੱਕੇ। ਤੇ ਇਸ ਕਰਕੇ ਆ ਜਾਓ ਜੀ, ਫਿਰ ਆਪਾਂ ਤੁਹਾਨੂੰ ਦਿੰਦੇ ਹਾਂ ਕੱਲੀ ਕੱਲੀ ਚੀਜ਼ ਦੀ ਜਾਣਕਾਰੀ।
ਤੇ ਸਭ ਤੋਂ ਪਹਿਲਾਂ ਇਹਨਾਂ ਫੁੱਲਾਂ ਬਾਰੇ ਦੱਸਨੇ ਆ ਜੀ, ਜਿਹੜੀਆਂ ਆਪਣੀਆਂ ਵੇਲਾਂ ਦੇ ਉੱਪਰ ਲੱਗੇ ਹੁੰਦੇ ਨੇ, ਇਹਨਾਂ ਦਾ ਕੀ ਕੰਮ ਹੁੰਦਾ ਤੇ ਇਹਨਾਂ ਤੋਂ ਫਲ ਕਿਵੇਂ ਬਣਦਾ ਹੈ ਜੀ। ਤੇ ਆਹ ਜਿਹੜਾ ਮਤਲਬ ਫੁੱਲ ਹੁੰਦਾ ਜੀ, ਇਹਦੇ ਉੱਪਰ ਜਿਵੇਂ ਇਸ ਤਰ੍ਹਾਂ ਪੰਖੜੀਆਂ ਹੁੰਦੀਆਂ ਨੇ ਤੇ ਥੱਲੇ ਇਸ ਤਰ੍ਹਾਂ ਕੈਪ ਜਿਹੀ, ਜਾਣੀ ਕਿ ਟੋਪੀ ਜਿਹੀ ਬਣੀ ਹੁੰਦੀ ਹੈ, ਇਹਨੂੰ ਕਹਿੰਦੇ ਨੇ ਜੀ ਮੇਲ ਫੁੱਲ, ਜਾਣੀ ਕਿ ਨਰ ਫੁੱਲ। ਤੇ ਆਹ ਜਿਹੜਾ ਦੂਜਾ ਫੁੱਲ ਹੁੰਦਾ ਜੀ, ਇਹਦੇ ਉੱਪਰ ਵੀ ਬਿਲਕੁਲ ਇਹਦੇ ਵਾਂਗੂ ਉੱਪਰ ਪੰਖੜੀਆਂ ਹੁੰਦੀਆਂ ਨੇ ਫੁੱਲ ਦੀਆਂ ਤੇ ਥੱਲੇ ਇਸ ਤਰ੍ਹਾਂ ਮਤਲਬ ਛੋਟਾ ਜਿਹਾ ਫਲ ਬਣਿਆ ਹੁੰਦਾ, ਇਹਨੂੰ ਕਹਿੰਦੇ ਨੇ ਜੀ ਫੀਮੇਲ ਫੁੱਲ, ਜਾਣੀ ਕਿ ਮਾਦਾ ਫੁੱਲ। ਤੇ ਸਵੇਰੇ ਸਵੇਰੇ ਜਦੋਂ ਸਵੇਰ ਦਾ ਟਾਈਮ ਹੁੰਦਾ ਜੀ, ਉਦੋਂ ਇਹ ਜਿਹੜੇ ਫੁੱਲ ਹੁੰਦੇ ਨੇ ਖਿੜੇ ਹੁੰਦੇ ਨੇ, ਜਾਣੀ ਕਿ ਤਕਰੀਬਨ ਇਹ 10 ਕੁ ਵਜੇ ਤੱਕ, 9 ਵਜੇ ਤੱਕ ਇਹ ਖਿੜਦੇ ਨੇ। ਤੇ ਮਧੂ ਮੱਖੀਆਂ ਤੇ ਕੁਝ ਛੋਟੇ ਛੋਟੇ ਜੀਵ ਇਹਨਾਂ ਦੇ ਉੱਪਰ ਆਣ ਕੇ ਬੈਠਦੇ ਨੇ। ਤੇ ਜਿਵੇਂ ਆਹ ਜਿਹੜਾ ਮੇਲ ਫੁੱਲ ਹੁੰਦਾ ਹੈ, ਨਰ ਫੁੱਲ, ਇਹਦੇ ਉੱਪਰ ਇਹਦੇ ਵਿੱਚ ਹੁੰਦਾ ਜੀ ਪਰਾਗ, ਤੇ ਇਹਦੇ ਉੱਪਰੋਂ ਬੈਠ ਕੇ ਉਹ ਜੀਵ ਤੇ ਇੱਧਰ ਜਾ ਕੇ ਜਿਹੜਾ ਫਿਰ ਫੀਮੇਲ ਫੁੱਲ, ਜਾਣੀ ਕਿ ਮਾਦਾ ਫੁੱਲ ਹੁੰਦਾ, ਇਹਦੇ ਉੱਪਰ ਬੈਠਦੇ ਨੇ ਤੇ ਫਿਰ ਉਹ ਹੁੰਦੀ ਹੈ ਜੀ ਪਰਾਗ ਦੀ ਕਿਰਿਆ, ਜਾਣੀ ਕਿ ਜਿਹਨੂੰ ਪਰਾਗਣ ਕਿਰਿਆ ਕਹਿੰਦੇ ਨੇ, ਪੋਲੀਨੇਸ਼ਨ ਵੀ ਕਹਿੰਦੇ ਨੇ। ਇਹ ਜਿਹੜੀ ਕਿਰਿਆ ਹੁੰਦੀ ਹੈ ਜਾਂ ਤਾਂ ਜੀ ਇਹਨਾਂ ਮਧੂ ਮੱਖੀਆਂ ਜਾਂ ਛੋਟੇ ਜੀਵਾਂ ਰਾਹੀਂ ਹੁੰਦੀ ਹੈ ਤੇ ਜਾਂ ਕਈ ਵਾਰ ਹਵਾ ਦੁਆਰਾ ਵੀ ਹੁੰਦੀ ਹੈ। ਤੇ ਕਈ ਵਾਰ ਤਾਂ ਹੀ ਜਿਹੜੇ ਆਪਣੇ ਫਲ ਹੁੰਦੇ ਨੇ ਪ੍ਰੋਪਰ ਬਣਦੇ ਨਹੀਂ ਤੇ ਸੜ ਜਾਂਦੇ ਨੇ, ਝੜ ਜਾਂਦੇ ਨੇ, ਕਿਉਂਕਿ ਜਿਹੜੀ ਇਹ ਕਿਰਿਆ ਹੁੰਦੀ ਹੈ ਇਹ ਜੀਵਾਂ ਦੀ ਤੇ ਜਾਂ ਇਹ ਹਵਾ ਦੀ, ਉਹਦੇ ਦੁਆਰਾ ਇਹ ਪੂਰੀ ਨਹੀਂ ਹੁੰਦੀ। ਤੇ ਇਸੇ ਕਰਕੇ ਜਿਹੜਾ ਆਪਾਂ ਤੁਹਾਨੂੰ ਪਹਿਲਾ ਤਰੀਕਾ ਦੱਸਣ ਲੱਗੇ ਆ, ਉਹ ਇਹ ਕੰਮ ਪਰਾਗਣ ਕਿਰਿਆ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਫਲ ਹੁੰਦਾ ਹੈ ਤੇ ਫਾਇਦਾ ਕਰਦਾ ਤੇ ਸਹਾਇਕ ਹੁੰਦਾ ਹੈ। ਤੇ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਜਿਵੇਂ ਆਪਾਂ ਦਿਖਾਇਆ ਸੀ ਸ਼ਹਿਦ, 2 ਚਮਚੇ ਆਪਾਂ ਇੱਕ ਕੌਲੀ ਦੇ ਵਿੱਚ ਸ਼ਹਿਦ ਪਾ ਲੈਣਾ ਹੈ ਜੀ। ਤੇ ਉਸ ਤੋਂ ਬਾਅਦ 2 ਚਮਚੇ ਸ਼ਹਿਦ ਪਾ ਕੇ ਤੇ ਥੋੜ੍ਹਾ ਜਿਹਾ ਪਾ ਲੈਣਾ ਹੈ ਜੀ ਆਪਾਂ ਇਹਦੇ ਵਿੱਚ ਪਾਣੀ। ਤੇ ਪਾਣੀ ਪਾਉਣ ਤੋਂ ਬਾਅਦ ਚਮਚੇ ਦੇ ਨਾਲ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਉਹ ਸ਼ਹਿਦ ਨੂੰ ਮਿਲਾ ਲੈਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਫਿਰ ਆਪਣਾ ਘੋਲ ਆਪਾਂ ਵਰਤਣਾ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ ਜੀ। ਤੇ ਘੋਲ ਲੈ ਕੇ ਜੀ ਆਪਾਂ ਉਦੋਂ ਬਾਅਦ ਆਹ ਜਿਹੜਾ ਆਪਾਂ ਛੋਟਾ ਪੇਂਟਿੰਗ ਵਾਲਾ ਬੁਰਸ਼ ਲਿਆ ਸੀ, ਇਹ ਬੁਰਸ਼ ਲੈਣਾ ਤੇ ਇਸ ਤਰ੍ਹਾਂ ਇਹਨੂੰ ਘੋਲ ਦੇ ਵਿੱਚ ਆਪਾਂ ਡਬੋ ਲੈਣਾ। ਤੇ ਡਬੋਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਇਹ ਆਪਣਾ ਮੇਲ ਫੁੱਲ ਹੁੰਦਾ, ਨਰ ਫੁੱਲ, ਇਹ ਖਿੜਿਆ ਹੋਇਆ। ਤੇ ਇਸ ਤਰ੍ਹਾਂ ਆਪਾਂ ਇਸ ਦੇ ਉੱਪਰ ਜਾਣੀ ਕਿ ਦੋ ਤਿੰਨ ਵਾਰੀ, ਚਾਰ ਵਾਰੀ ਡਬੋ ਕੇ ਤੇ ਇਸ ਦੇ ਵਿੱਚ ਇਸ ਤਰ੍ਹਾਂ ਸੈਂਟਰ ਦੇ ਆਪਾਂ ਇਹਨੂੰ ਲਾ ਦੇਣਾ ਹੈ। ਆਹ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਬਸ ਦੋ ਤਿੰਨ ਵਾਰੀ, ਚਾਰ ਵਾਰੀ ਤੇ ਆਪਾਂ ਲਾ ਦੇਣਾ ਹੈ। ਤੇ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਇਹ ਇੱਕ ਫੁੱਲ ਤੇ ਲਾ ਕੇ ਦਿਖਾਇਆ ਜੀ, ਸਾਰੇ ਫੁੱਲਾਂ ਤੇ ਵਾਰੀ-ਵਾਰੀ ਆਪਾਂ ਇਸ ਘੋਲ ਨੂੰ ਇਸ ਬੁਰਸ਼ ਦੀ ਮਦਦ ਦੇ ਨਾਲ ਵਾਰੀ-ਵਾਰੀ ਲਾ ਦੇਵਾਂਗੇ। ਤੇ ਜਿਹੜਾ ਫਿਰ ਉਹ ਮਤਲਬ ਇਹ ਲਾਣ ਤੋਂ ਬਾਅਦ ਜਿਹੜੇ ਛੋਟੇ ਜੀਵ ਨੇ ਜਾਂ ਮਧੂ ਮੱਖੀਆਂ ਨੇ, ਉਹ ਫਿਰ ਬਹੁਤ ਜ਼ਿਆਦਾ ਇਹਨਾਂ ਤੇ ਆਉਣਗੇ ਜੀ, ਬੈਠਣਗੇ ਤੇ ਇੱਥੋਂ ਇਸ ਮੇਲ ਫੁੱਲ ਜਾਣੀ ਕਿ ਨਰ ਫੁੱਲ ਤੋਂ ਪਰਾਗ ਲੈ ਕੇ ਤੇ ਜਾ ਕੇ ਫੀਮੇਲ ਫੁੱਲ, ਮਾਦਾ ਫੁੱਲ ਤੇ ਬੈਠਣਗੇ ਤੇ ਫਿਰ ਉਦੋਂ ਬਾਅਦ ਜਿਹੜੀ ਫਲ ਬਣਨ ਦੀ ਪ੍ਰਕਿਰਿਆ ਜੀ ਉਹ ਪੂਰੀ ਹੋ ਜਾਏਗੀ। ਤੇ ਜਿਹੜਾ ਅਗਲਾ ਤਰੀਕਾ ਹੈ ਜੀ, ਜਿਵੇਂ ਆਪਾਂ ਦੱਸਿਆ ਸੀ ਵੀ ਇਹ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਵੀ ਜਿਵੇਂ ਆਪਾਂ ਕਈ ਵਾਰ ਕੰਨਾਂ ਦੇ ਵਿੱਚ ਖਾਰਸ ਹੁੰਦੀ ਹੈ ਤਾਂ ਆਪਾਂ ਲੈ ਆਉਂਦੇ ਹਾਂ, ਸਟਿੱਕ ਜਿਹੀ ਹੁੰਦੀ ਹੈ ਤੇ ਇਹਦੇ ਅੱਗੇ ਲੱਗੀ ਹੁੰਦੀ ਹੈ ਜੀ ਰੂਈ। ਤੇ ਇਹਨੂੰ ਆਪਾਂ ਕਿਵੇਂ ਵਰਤਣਾ ਉਹਦੇ ਬਾਰੇ ਵੀ ਆਪਾਂ ਦੱਸਨੇ ਆ। ਤੇ ਆਪਾਂ ਲੈ ਲੈਣੀ ਹੈ ਜੀ, ਇਹ ਇੱਕ ਸਟਿੱਕ ਲੈ ਲੈਣੀ ਹੈ, ਇਹ ਕੰਨਾਂ 'ਚ ਮਾਰਨ ਵਾਲੀ ਜਿਹੜੀ ਹੁੰਦੀ ਹੈ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਮੇਰੇ ਸਾਹਮਣੇ ਜਿਹੜਾ ਨਰ ਫੁੱਲ ਹੈ, ਯਾਨੀ ਕਿ ਮੇਲ ਫੁੱਲ, ਇਹ ਖਿੜਿਆ ਹੋਇਆ ਹੈ। ਤੇ ਆਪਾਂ ਬਿਲਕੁਲ ਇਹਦੇ ਸੈਂਟਰ ਦੇ ਵਿੱਚ ਆ ਜਿਵੇਂ ਇੱਥੇ ਪਰਾਗ ਜਿਹਾ ਹੁੰਦਾ ਹੈ, ਪੀਲਾ ਪੀਲਾ ਜਿਹਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਇਹ ਸਟਿੱਕ ਨੂੰ ਲੈ ਲੈਣਾ ਤੇ ਇਹਦੇ ਉੱਪਰ ਇਸ ਤਰ੍ਹਾਂ ਲਾ ਕੇ ਇਹ ਸਟਿੱਕ ਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਘੁਮਾ ਲੈਣਾ। ਘੁਮਾਉਣ ਤੋਂ ਬਾਅਦ ਤੇ ਆ ਇਹਦੇ ਨਾਲ ਇੱਥੇ ਜਿਹੜਾ ਪਰਾਗ ਹੈ ਜੀ, ਇਹ ਰੂਈ ਦੇ ਨਾਲ ਲੱਗ ਜਾਏਗਾ। ਤੇ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਇਹ ਜਿਵੇਂ ਹੁਣ ਮਤਲਬ ਫੀਮੇਲ ਫੁੱਲ ਹੁੰਦਾ, ਯਾਨੀ ਕਿ ਮਾਦਾ ਫੁੱਲ, ਇਹ ਸਵੇਰੇ ਸਵੇਰੇ ਖਿੜਿਆ ਹੁੰਦਾ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਆਪਾਂ ਕੀ ਕਰਨਾ ਹੈ, ਜਿਵੇਂ ਇਹਦੇ ਮਤਲਬ ਫੁੱਲ ਉੱਪਰ ਪੰਖੜੀਆਂ ਆਈਆਂ ਨੇ, ਇਹ ਸਵੇਰੇ ਖਿੜੀਆਂ ਹੋਣਗੀਆਂ ਤੇ ਆਪਾਂ ਇਹਨੂੰ ਹੱਥ ਨਾਲ ਪਰਾਂ ਕਰਕੇ ਦਿਖਾ ਦਿੰਦੇ ਆ ਐਵੇਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਤੇ ਇਹਦੇ ਵਿੱਚੋਂ ਜਿਵੇਂ ਆਹ ਸੈਂਟਰ ਦੇ ਵਿੱਚੋਂ ਆ ਇਸ ਤਰ੍ਹਾਂ ਦਾ ਨਿਕਲੇਗਾ, ਇੱਕ ਫੁੱਲ ਜਿਹਾ ਅੰਦਰ ਬਣਿਆ ਹੋਏਗਾ। ਤੇ ਜਿਹੜਾ ਆਪਾਂ ਇੱਧਰੋਂ ਪਰਾਗ ਲਿਆ ਸੀ ਇਹ ਡੰਡੀ ਦੇ ਨਾਲ, ਸਟਿੱਕ ਦੇ ਨਾਲ, ਤੇ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਲਾ ਦੇਣਾ ਹੈ ਜੀ। ਤੇ ਆਹ ਤੁਸੀਂ ਦੇਖ ਰਹੇ ਹੋ, ਇੱਕ ਦੋ ਵਾਰੀ ਇਸ ਤਰ੍ਹਾਂ ਲਾ ਦੇਣਾ। ਤੇ ਐਵੇਂ ਹੀ ਆਪਾਂ ਵਾਰੀ-ਵਾਰੀ ਮਤਲਬ ਇਹ ਮੇਲ ਫੁੱਲ ਦੇ ਵਿੱਚੋਂ, ਯਾਨੀ ਕਿ ਨਰ ਫੁੱਲ ਦੇ ਵਿੱਚੋਂ ਪਰਾਗ ਲੈ ਕੇ ਤੇ ਜਿਹੜਾ ਫੀਮੇਲ ਫੁੱਲ ਹੈ, ਯਾਨੀ ਕਿ ਮਾਦਾ ਫੁੱਲ, ਇਹ ਕਈ ਫੁੱਲਾਂ ਤੇ ਆਪਾਂ ਇਸ ਤਰ੍ਹਾਂ ਲਾ ਦਾਂਗੇ। ਤੇ ਇਸ ਤਰੀਕੇ ਦੇ ਨਾਲ ਵੀ ਜਿਹੜੀ ਇਹ ਪਰਾਗਣ ਕਿਰਿਆ ਉਹ ਪੂਰੀ ਹੋ ਜੂਗੀ। ਤੇ ਜਿਹੜਾ ਜਿਹੜਾ ਤੁਸੀਂ ਇਹ ਮਤਲਬ ਫੀਮੇਲ ਥੱਲੇ ਫਲ ਦੇਖ ਰਹੇ ਹੋ, ਇਹ ਪੂਰਾ ਬਣ ਕੇ ਪ੍ਰੋਪਰ ਤਿਆਰ ਹੋ ਜਾਏਗਾ ਤੇ ਫਿਰ ਇਹ ਸੁੱਕਦਾ ਨਹੀਂ, ਝੜਦਾ ਨਹੀਂ, ਤੇ ਇਹਦਾ ਸਾਈਜ਼ ਹੈ ਜਿਹੜਾ ਉਹ ਵੀ ਕਾਫੀ ਵੱਡਾ ਬਣ ਜਾਏਗਾ ਤੇ ਆਪਾਂ ਨੂੰ ਫਿਰ ਜਿਹੜਾ ਮਤਲਬ ਇਹਦਾ ਫਾਇਦਾ ਹੈ, ਬਹੁਤ ਹੀ ਜ਼ਿਆਦਾ ਲਾਭ ਹੋਏਗਾ। ਤੇ ਇੱਕ ਤਰੀਕਾ ਆਪਾਂ ਦੱਸਿਆ ਜੀ ਇਹ। ਤੇ ਹੁਣ ਤੁਹਾਨੂੰ ਸਮਝਾਉਂਦੇ ਆ ਜੀ ਅਗਲਾ ਤਰੀਕਾ ਵੀ ਉਹ ਕੀ ਕਾਰਨ ਹੁੰਦਾ ਹੈ, ਵੀ ਕਿਹੜੇ ਕਾਰਨ ਤੋਂ ਫਿਰ ਜਿਵੇਂ ਆਪਾਂ ਇਹ ਦੋਵੇਂ ਸਹੀ ਤਰੀਕੇ ਆਪਣੇ ਸਹੀ ਹੁੰਦੇ ਨੇ ਤੇ ਪਰਾਗਣ ਕਿਰਿਆ ਵੀ ਸਹੀ ਹੁੰਦੀ ਹੈ ਤੇ ਫਿਰ ਵੀ ਫਲ ਜਾਂ ਫੁੱਲ ਬਣ ਕੇ ਜਿਹੜੇ ਝੜਦੇ ਨੇ, ਉਹ ਤਰੀਕਾ ਜਿਹੜਾ ਉਹਦੇ ਬਾਰੇ ਵੀ ਆਪਾਂ ਦਿੰਦੇ ਆ ਜਾਣਕਾਰੀ। ਵੀ ਜਿਵੇਂ ਆਪਣੀ ਇਹ ਵੇਲਦਾਰ ਸਬਜ਼ੀ ਹੁੰਦੀ ਹੈ ਜੀ, ਕਈ ਵਾਰਾਂ ਇਹਦੇ ਵਿੱਚ ਪੋਸ਼ਕ ਤੱਤਾਂ ਦੀ ਜਾਂ ਕੋਈ ਕਮੀ ਆਉਣ ਦੇ ਕਾਰਨ ਵੀ ਜਿਹੜੇ ਫੁੱਲ ਜਾਂ ਫਲ ਨੇ ਨਹੀਂ ਲੱਗਦੇ ਜਾਂ ਝੜ ਜਾਂਦੇ ਨੇ। ਉਹਦੇ ਲਈ ਆਪਾਂ ਕੀ ਵਰਤਣਾ ਹੈ, ਉਹ ਵੀ ਆਪਾਂ ਤੁਹਾਨੂੰ ਤਰੀਕਾ ਦੱਸਦੇ ਆ ਵੀ ਜਾਂ ਤਾਂ ਕਿ ਜਿਹੜੀਆਂ ਆਪਣੀਆਂ ਵੇਲਾਂ ਦੀ ਜਿਹੜੀ ਘਾਟ ਹੈ ਪੋਸ਼ਕ ਤੱਤਾਂ ਦੀ, ਉਹ ਪੂਰੀ ਹੋ ਸਕੇ। ਤੇ ਉਹਦੇ ਬਾਰੇ ਆਪਾਂ ਜਿਵੇਂ ਤੁਹਾਨੂੰ ਦਿਖਾਈ ਸੀ ਜੀ, ਉਹ ਖਾਦ ਸੀ ਆਪਣੇ ਕੋਲ, ਉਹ ਘਰ ਦੀ ਰੂੜੀ ਦੀ ਬਣੀ ਹੋਈ ਖਾਦ ਹੈ ਤੇ ਉਹ ਆਪਾਂ ਵਰਤਣੀ ਹੈ। ਤੇ ਜਿਹੜੀ ਉਹ ਘਰ ਦੀ ਰੂੜੀ ਦੀ ਖਾਦ ਹੈ, ਉਹਦੇ ਵਿੱਚ ਆਪਾਂ ਕੀ ਕੀ ਕੁਝ ਸਮਾਨ ਪਾਣਾ ਹੈ, ਉਹਦੇ ਬਾਰੇ ਵੀ ਤੁਹਾਨੂੰ ਦਿੰਦੇ ਆ ਜਾਣਕਾਰੀ। ਤੇ ਆਪਾਂ 10 ਕਿਲੋ ਲਵਾਂਗੇ ਆਪਣੀ ਘਰ ਦੀ ਰੂੜੀ ਦੀ ਖਾਦ, ਯਾਨੀ ਕਿ ਪੁਰਾਣੀ ਹੋਵੇ, ਨਵੇਂ ਤਾਜ਼ੇ ਗੋਹੇ ਦੀ ਰੂੜੀ ਨਾ ਹੋਵੇ। ਤੇ ਉਹ ਲੈ ਕੇ ਉਸ ਦੇ ਵਿੱਚ ਆਪਾਂ ਪਾਣਾ ਹੈ ਜੀ 200 ਗ੍ਰਾਮ ਗੁੜ ਲੈਣਾ ਹੈ ਤੇ ਉਹਨੂੰ ਆਪਾਂ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਤੇ ਉਹ ਜਿਹੜੀ ਆਪਣੀ ਰੂੜੀ ਹੈ ਉਹਦੇ ਵਿੱਚ ਮਿਲਾ ਦੇਵਾਂਗੇ। ਤੇ ਦੂਜੀ ਜਿਹੜੀ ਚੀਜ਼ ਲੈਣੀ ਹੈ ਜੀ, ਉਹ ਆਪਾਂ ਲੈਣੀ ਹੈ ਜੀ ਚਾਹ ਪੱਤੀ। ਤੇ ਯਾਨੀ ਕਿ ਆਈਡੀਏ ਦੇ ਨਾਲ ਇੱਕ ਕੌਲੀ ਚਾਹ ਪੱਤੀ ਦੀ ਲੈ ਲਿਓ ਤੇ ਉਹਨੂੰ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾ ਕੇ, ਜਿਹੜੀ ਪੱਤੀ ਹੋਵੇ ਉਬਲੀ ਪੱਤੀ ਹੋਵੇ, ਉਹ ਬਿਨਾਂ ਚਾਹ ਬਣੀ ਤੋਂ ਦੂਜੀ ਪੱਤੀ ਨਹੀਂ ਲੈਣੀ। ਚਾਹ ਬਣੀ ਵਾਲੀ ਪੱਤੀ ਜਿਹੜੀ ਉਬਲੀ ਲੈਣੀ ਆ, ਉਹਨੂੰ ਧੁੱਪ 'ਚ ਚੰਗੀ ਤਰ੍ਹਾਂ ਸੁਕਾ ਕੇ ਤੇ ਇੱਕ ਕੌਲੀ ਉਹ ਜਿਹੜੀ ਆਪਣੀ ਰੂੜੀ ਵਾਲੀ ਖਾਦ ਹੈ ਉਹਦੇ ਵਿੱਚ ਮਿਲਾ ਲੈਣੀ ਹੈ। ਤੇ ਮਿਲਾਉਣ ਤੋਂ ਬਾਅਦ ਤੇ ਇੱਕ ਚੀਜ਼ ਜਿਹੜੀ ਲੈਣੀ ਹੈ ਜੀ, ਉਹਦੇ ਵਿੱਚ ਮਿਲਾਣੀ ਹੈ ਜੀ ਆਪਾਂ ਚੁੱਲ੍ਹੇ ਦੀ ਰਾਖ ਤੇ ਮੁੱਠੀ, ਦੋ ਮੁੱਠੀਆਂ ਮਤਲਬ ਉਹਦੇ ਵਿੱਚ ਚੁੱਲ੍ਹੇ ਦੀ ਰਾਖ ਆਪਾਂ ਮਿਲਾ ਕੇ ਤੇ ਉਹ ਵੀ ਆਪਾਂ ਵਰਤ ਸਕਦੇ ਹਾਂ। ਤੇ ਜਿਹੜੀ ਉਹ ਖਾਦ ਹੈ ਉਹ ਆਪਾਂ ਆਪਣੀ ਵੇਲ ਦੀ ਜੜ੍ਹ ਦੇ ਨਾਲ ਬਿਲਕੁਲ ਥੋੜ੍ਹੀ ਜਿਹੀ ਹਟਵੀਂ ਗਡਾਈ ਕਰਕੇ ਤੇ ਇੱਕ ਇੱਕ ਮੁੱਠੀ ਆਪਾਂ ਥੋੜ੍ਹੀ ਥੋੜ੍ਹੀ ਮਾਤਰਾ ਦੇ ਨਾਲ, ਆਈਡੀਏ ਦੇ ਨਾਲ ਉਹ ਵੇਲ ਦੇ ਨਾਲ ਪਾ ਦੇਣੀ ਹੈ ਤੇ ਉਸ ਤੋਂ ਬਾਅਦ ਆਪਾਂ ਲਾ ਦੇਣਾ ਜੀ ਉਹ ਵੇਲ ਨੂੰ ਪਾਣੀ।
ਤੇ ਉਹ ਵੀ ਆਪਣਾ ਜਿਹੜਾ ਫਿਰ ਕੋਈ ਕਮੀ ਹੋਏਗੀ ਆਪਣੀ ਵੇਲ ਦੇ ਵਿੱਚ ਤੇ ਉਹ ਖਾਦ ਆਪਣੀ ਪੂਰੀ ਕਰ ਦੇਗੀ। ਤੇ ਫਿਰ ਉਸ ਤੋਂ ਬਾਅਦ ਵੇਖੋਗੇ ਵੀ ਜਦੋਂ ਆਪਾਂ ਇਹ ਤਰੀਕੇ ਵਰਤ ਲੈਂਦੇ ਆ ਤੇ ਫਿਰ ਉਹ ਤਰੀਕਿਆਂ ਦਾ ਆਪਾਂ ਨੂੰ ਪ੍ਰੋਪਰ ਪੂਰਾ ਫਾਇਦਾ ਹੁੰਦਾ ਹੈ, ਤਾਂ ਫਿਰ ਉਸ ਤੋਂ ਬਾਅਦ 100% ਆਪਣੀ ਜਿਹੜੀ ਵੇਲ ਆ ਆਪਾਂ ਨੂੰ ਫਲ ਦੇਵੇਗੀ ਤੇ ਉਹਦੇ ਫੁੱਲ ਨਹੀਂ ਮਤਲਬ ਸੁੱਕਦੇ ਤੇ ਨਾ ਹੀ ਫਲ ਬਣ ਕੇ ਜਿਹੜਾ ਮਾੜਾ ਮੋਟਾ ਬਣ ਜਾਂਦਾ ਝੜੇਗਾ, ਤੇ ਇਹਦੇ ਕਰਕੇ ਆਪਾਂ ਨੂੰ ਪੂਰਾ ਫਾਇਦਾ ਹੋਏਗਾ। ਤੇ ਇਹ ਦਿੱਤੀ ਜੀ ਆਪਾਂ ਜਾਣਕਾਰੀ। ਜੇ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਨਵੀਂ ਜਾਣਕਾਰੀ ਲੈ ਕੇ ਛੇਤੀ ਹੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।